ਆਹ ਦੇਖੋ ਜੀ, ਇੱਥੋਂ ਸ਼ੁਰੂਆਤ ਹੋ ਜਾਂਦੀ ਹੈ। ਪਹਿਲਾ ਜਿਹੜਾ ਸ਼ੈੱਡ ਹੈ ਇਹ ਗਾਈਆਂ ਦਾ, ਤੁਸੀਂ ਦੇਖ ਸਕਦੇ ਹੋ ਕਿੰਨੀਆਂ ਸੋਹਣੀਆਂ ਸੋਹਣੀਆਂ ਗਾਈਆਂ ਨੇ, ਨਾਲ ਬੱਛਰੂ ਆ ਜਿਹੜੀਆਂ ਗਾਈਆਂ ਸੂਈਆਂ। ਠੀਕ ਹੈ, ਜਿਵੇਂ ਜਿਵੇਂ ਗਾਹਕ ਲੱਗੀ ਜਾਂਦਾ, ਦੇਖੋ ਕਈ ਨਵਾ ਕੇ ਲੈ ਕੇ ਆਉਂਦੇ ਆ, ਕਈ ਇੱਥੇ ਨਵਾ ਨਵੂ ਦਿੰਦੇ ਆ, ਆ ਕੇ ਪਾਣੀ ਪੂਣੀ ਪਿਆ ਦਿੰਦੇ ਆ। ਫੁੱਲ ਦੇਖੋ, ਲੇਵੇ ਦੇਖੋ ਤੁਸੀਂ ਗਾਈਆਂ ਦੇ, ਕਿੰਨੀਆਂ ਸੋਹਣੇ ਸੋਹਣੇ ਬੱਛਰੂ ਵੀ ਨਾਲ ਨੇ। ਦੇਖੋ ਦੇਖੋ ਤੁਸੀਂ ਫੁਲਕਾਰੀ ਫੁਲਕੂਰੀ ਦੇ ਕੇ ਲਈ ਫਿਰਦੇ ਬਾਈ ਵਰਗੇ, ਕਿੰਨੀ ਸੋਹਣੀ ਲੱਗਦੀ ਗਾਂ ਹਨਾ। ਦੇਖੋ ਇੱਧਰ ਵੀ ਗਾਈਆਂ ਖੜੀਆਂ। ਇਹ ਸੀ ਪਹਿਲਾ ਸ਼ੈੱਡ, ਪਹਿਲੇ ਸਾਈਡ ਦੀ ਇੱਕ ਸਾਈਡ ਤੁਹਾਨੂੰ ਦਿਖਾਈ ਹੈ। ਦੇਖੋ ਜੀ, ਦੂਜੀ ਸਾਈਡ ਵੀ ਦਿਖਾਉਂਦੇ ਹਾਂ, ਫਿਰ ਉਹ ਤੋਂ ਬਾਅਦ ਦੁਕਾਨਾਂ ਦਿਖਾਵਾਂਗੇ ਕੀ ਕੀ ਮਿਲਦਾ ਦੁਕਾਨਾਂ ਤੇ। ਬਾਕੀ ਰੋਟੀ ਪਾਣੀ ਖਾਣ ਦਾ ਪ੍ਰਬੰਧ ਕਾਫੀ ਕੀਤਾ ਹੁੰਦਾ, ਤੁਸੀਂ ਦੇਖ ਸਕਦੇ ਹੋ। ਦੇਖੋ ਗਾਈਆਂ ਖੜੀਆਂ, ਆਹ ਦੇਖੋ ਗਾਈਆਂ ਥੱਲੇ ਦੁੱਧ ਬਹੁਤ ਜ਼ਿਆਦਾ ਆ। ਦੇਖੋ ਤੁਸੀਂ ਲੇਵਾ ਦੇਖੋ ਤੁਸੀਂ ਗਾਂ ਦਾ, ਨਵਾਂ ਬਛਰੂ ਹੈ। ਦੇਖੋ ਇੱਧਰ ਰੋਟੀ ਰਾਟੀ ਦਾ, ਜਿਹੜੇ ਕੋਈ ਭੈਣ ਭਰਾ ਨੇ ਆਉਣਾ ਹੋਵੇ, ਰੋਟੀ ਦਾ ਕਿਸੇ ਚੱਕਰ ਦਾ ਕੋਈ ਚੱਕਰ ਨਹੀਂ, ਇੱਥੇ ਤੋਂ ਰੋਟੀ ਮਿਲਦੀ ਖਾਣ ਨੂੰ ਵਾਧੂ। ਦੇਖੋ ਗਾਈਆਂ ਖੜੀਆਂ, ਆਹ ਦੇਖੋ ਗਾਂ ਦਾ ਲੇਵਾ ਦੇਖੋ ਤੁਸੀਂ, ਬਹੁਤ ਬਹੁਤ ਸੋਹਣੀਆਂ ਗਾਈਆਂ। ਦੇਖੋ ਆਹ ਗਾਂ ਦਾ ਦੇਖੋ ਲੇਵਾ ਤੁਸੀਂ, ਆਹ ਦੇਖੋ ਨਵੇਂ ਬੱਛਰੂ, ਨਵੀਆਂ ਸੂਈਆਂ ਗਾਈਆਂ ਦੇਖੋ। ਦੇਖੋ ਆਹ ਦੇਖੋ ਸਾਹੀਵਾਲ, ਆਹ ਦੇਖੋ ਦੁੱਧ ਥਣਾਂ ਚੋਂ ਚੋਈ ਜਾਂਦਾ ਬਈ। ਆਹ ਦੇਖ, ਆਹ ਦੇਖ ਗਾਹਕ ਲੱਗ ਗਿਆ, ਦੇਖੋ ਤੋਰ ਕੇ ਵੇਂਹਦੇ ਆ। ਦੇਖੋ ਲੇਵਾ ਦੇਖੋ, ਲੇਵਾ ਦੇਖੋ ਤੁਸੀਂ ਗਾਂ, ਕੱਲ੍ਹ ਹੀ ਸੂਈ ਹੈ ਬਾਈ ਕਹਿੰਦਾ। ਬਹੁਤ ਸੋਹਣੀ ਗਾਂ, ਤੋਰ ਕੇ ਦੇਖੀ ਬਾਈਆਂ ਨੇ, ਸੀਲ ਬਹੁਤ ਆ। ਬਾਈ ਨੇ ਉਹੀ ਛੱਡਤੀ ਗਾਂ, ਮੰਜੇ ਤੇ ਬੈਠਾ ਬਾਈ ਉਹਨੇ ਰੱਸਾ ਫੜ ਲਿਆ। ਦੇਖੋ ਇਹ ਸੀ ਇੱਕ ਸਾਈਡ ਦੀ, ਦੂਜੀ ਸਾਈਡ ਅਜੇ ਇੱਧਰੋਂ ਆਪਾਂ ਦਿਖਾਵਾਂਗੇ ਤੁਹਾਨੂੰ ਬਾਅਦ ਚ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਪੇਜ ਨੂੰ ਕਰੋ ਫੋਲੋ। ਹਾਂਜੀ, Gill Update ਵੀਰੇ, update.
Gill